ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜਾ ਕੈ ਦਰਸ ਪਾਪ ਕੋਟ ਉਤਾਰੇ। ਭੇਟਤ ਸੰਗ ਇਹੋ ਭਵ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਸ਼ਬਦ ਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਅੱਜ ਦਾ ਦਰਗਾਹੀ ਫਰਮਾਨ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਹੀ ਰਾਗ ਦੇ ਅੰਦਰ ਅੰਕਿਤ ਹੈ। ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ ਫਰਮਾਨ ਸੋਹੀ ਮਹੱਲਾ ਪੰਜਵਾਂ, ਜਾ ਕੈ ਦਰਸ ਪਾਪ ਕੋਟ ਉਤਾਰੇ। ਜਿਹਦੇ ਦਰਸ ਕਰਨ ਦੇ ਨਾਲ, ਦੀਦਾਰੇ ਕਰਨ ਦੇ ਨਾਲ ਕਰੋੜਾਂ ਪਾਪ ਲਹਿ ਜਾਂਦੇ ਨੇ। ਜਿਸ ਦੀ ਚੌਕਠ ਤੇ ਜਾਇਆ, ਜਿਸ ਦੇ ਦੁਆਰੇ ਤੇ ਜਾਇਆ ਕਰੋੜਾਂ ਪਾਪ ਲਹਿ ਜਾਂਦੇ ਨੇ। ਭੇਟਤ ਸੰਗ ਇਉ ਭਵ ਜਲ ਤਾਰੇ। ਗੁਰੂ ਦੇ ਦੁਆਰੇ ਤੇ ਗਿਆ, ਗੁਰੂ ਦੇ ਦੁਆਰੇ ਤੇ ਗੁਰੂ ਦੇ ਅਲਫਾਜ਼ ਸੁਣਨੇ ਨੇ, ਗੁਰੂ ਦੇ ਅਲਫਾਜ਼ ਸੁਣੇ ਨੇ। ਸਤਿਗੁਰੂ ਕਹਿੰਦੇ ਨੇ ਇਹਦੇ ਭਵਜਲ ਸੰਸਾਰ ਤੋਂ ਚੁਰਾਸੀ ਦਾ ਗੇੜ ਕੱਟਿਆ ਜਾਂਦਾ ਹੈ। ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ, ਓਏ ਸਾਜਨ ਓਏ ਮੀਤ ਪਿਆਰੇ, ਕਿ ਇੱਥੇ ਤੱਕ ਆਉਣ ਦੇ ਲਈ ਸਤਿਗੁਰੂ ਕਹਿੰਦੇ ਨੇ ਰਸਤਾ ਵਿਖਾਉਣ ਦੇ ਲਈ ਗੁਰੂ ਚਾਹੀਦਾ। ਕਿ ਸਤਿਗੁਰੂ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਵਸੀਠ ਕਹਿੰਦੇ ਆ ਵਕੀਲ ਨੂੰ।
ਸਤਿਗੁਰੂ ਰਸਤੇ ਦੇ ਸਾਡੇ ਵਕੀਲ ਨੇ, ਦਰਗਾਹ ਦੇ ਵਿੱਚ ਖੁਸ਼ੀਆਂ ਦੇ, ਆਨੰਦ ਦੇ ਤਾਂ ਸਤਿਗੁਰਾਂ ਨੇ ਉਹ ਸਾਨੂੰ ਦੇਣੇ। ਸਤਿਗੁਰੂ ਕਹਿੰਦੇ ਨੇ ਬਿਰਤੀ ਬਣਾ ਕਿ ਉਹ ਸਾਜਨ ਉਹ ਮੀਤ ਪਿਆਰੇ, ਉਹ ਮੇਰੇ ਸੱਜਣ ਨੇ ਅਤੇ ਉਹ ਮਿੱਤਰ ਪਿਆਰੇ ਨੇ, ਜਿਨ੍ਹਾਂ ਦੇ ਕੋਲ ਗੱਲ ਕਰਨ ਲੱਗਿਆਂ ਮੇਰੇ ਕੋਲ ਕਿਸੇ ਪ੍ਰਕਾਰ ਦੀ ਕੋਈ ਝਿਜਕ ਨਹੀਂ ਹੈ। ਕਿਉਂਕਿ ਝਿਜਕ ਉਹਨੂੰ ਹੁੰਦੀ ਹੈ ਜਿਹਦੇ ਕੋਲ ਔਗਣ ਹੁੰਦੇ ਨੇ, ਝਿਜਕ ਉਹਨੂੰ ਹੁੰਦੀ ਹੈ ਜਿਹਦੇ ਮਨ ਦੇ ਵਿੱਚ ਮੈਲ ਹੁੰਦੀ ਹੈ। ਕਿ ਇਹ ਸਤਿਗੁਰੂ, ਜਿਵੇਂ ਤੁਸੀਂ ਸਾਰਿਆਂ ਨੂੰ ਕਹਿੰਦੇ ਹੋ ਕਿ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਵਲ ਜਾਈਆਂ, ਕਿ ਸਾਰੇ ਮਿੱਤਰ ਪਿਆਰੇ ਨੇ ਅਤੇ ਜਿਵੇਂ ਤੁਸੀਂ ਸਾਰਿਆਂ ਨੂੰ ਆਪਣਾ ਮਿੱਤਰ ਪਿਆਰਾ ਕਹਿੰਦੇ ਹੋ, ਤਾਂ ਸਤਿਗੁਰੂ ਇੱਦਾਂ ਵੀ ਸਾਨੂੰ ਸਾਜਣ ਬਣਾਓ, ਸਾਨੂੰ ਆਪਣੇ ਮਿੱਤਰ ਬਣਾ ਲਓ ਕਿ ਅਸੀਂ ਆਪਣੇ ਦਿਲ ਦੀ ਗੱਲ ਤੁਹਾਡੇ ਅੱਗੇ ਕਰ ਸਕੀਏ। ਜੋ ਹਮ ਕੋ ਹਰਿ ਨਾਮ ਚਿਤਾਵੇ। ਬਸ ਕੋਈ ਇੱਦਾਂ ਦਾ ਸਾਡੇ ਕੋਲ ਸਾਜਣ ਹੋਵੇ, ਮਿੱਤਰ ਪਿਆਰਾ ਹੋਵੇ ਕਿ ਜਿਹੜਾ ਕੋਈ ਜਨ ਹਰ ਸੋ ਦੇਵੈ ਜੋਰ, ਕਿ ਤੁਹਾਡੇ ਮੁਬਾਰਕ ਚਰਨਾਂ 'ਤੇ ਸਾਨੂੰ ਜੋੜਨ ਵਾਲਾ ਹੋਵੇ। ਕੋਈ ਇੱਦਾਂ ਦਾ ਸੰਤ ਮਹਾਂਪੁਰਸ਼ ਜਿਹੜਾ ਆਪ ਜੁੜੇ ਹੈ, ਸਾਨੂੰ ਤੁਹਾਡੇ ਮੁਬਾਰਕ ਚਰਨਾਂ ਤੱਕ ਲੈ ਕੇ ਆਵੇ, ਸਾਨੂੰ ਵੀ ਜੋੜ ਕੇ ਰੱਖੇ। ਨਹੀਂ ਤਾਂ ਜਿਹੜਾ ਕਲਯੁੱਗ ਦਾ ਸਮਾਂ ਚੱਲਦਾ, ਬਹੁਤ ਇਹ ਜਿਹੜਾ ਕਹਿ ਲਈਏ ਭਿਆਨਕ ਸਮਾਂ ਹੈ। ਕਲਯੁੱਗ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਇਆਂ ਨੂੰ ਨਰਕ ਦੇ ਕੰਢੇ 'ਤੇ ਖੜ੍ਹਾ ਕੀਤਾ ਹੋਇਆ। ਦਾਨ ਪੁੰਨ ਕਰਦਾ ਤਾਂ ਨਰਕ ਦੇ ਕੰਢੇ 'ਤੇ ਖੜ੍ਹਾ, ਭਜਨ ਬੰਦਗੀ ਕਰਦਾ ਤਾਂ ਨਰਕ ਦੇ ਕੰਢੇ 'ਤੇ ਖੜ੍ਹਾ, ਕਿਉਂਕਿ ਇਹਦਾ ਬਰੇਨ ਦੇ ਵਿੱਚ ਵਾਸਾ ਕਿਹਦਾ? ਉਸ ਕਲਯੁੱਗ ਦਾ, ਮਾੜੇ ਸਮੇਂ ਦਾ। ਦਾਨ ਪੁੰਨ ਕਰਨਾ ਤਾਂ ਇਹਨੇ ਆਪਣੇ ਸਵਾਰਥ ਦੇ ਲਈ ਕਰਨਾ। ਸਤਿਗੁਰੂ ਕਹਿੰਦੇ ਨੇ ਜੋ ਕੁਝ ਤੂੰ ਕਰਦਾ ਪਿਆ ਰੱਬ ਨੇ ਦਿੱਤਾ, ਸ਼ੁਕਰਾਨਾ ਕਰ ਰੱਬ ਦਾ। ਤਾਂ ਜਦੋਂ ਇੱਦਾਂ ਦਾ ਕੁਝ ਕਰਦਾ, ਸਤਿਗੁਰੂ ਕਹਿੰਦੇ ਨੇ ਜੇ ਮਨ ਦੇ ਵਿੱਚ ਹਜੇ ਵੀ ਤੇਰੇ ਗਵਾਰ ਹੈ, ਹਜੇ ਵੀ ਤੂੰ ਈਗੋ ਦੇ ਨਾਲ ਕਰਦਾ ਪਿਆ, ਸਤਿਗੁਰੂ ਕਹਿੰਦੇ ਫਿਰ ਤੇਰਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਰੱਬ ਨੇ ਇੱਕ ਰਸਤਾ ਦਿੱਤਾ ਹੈ ਕਿ ਸੇਵਕ ਕੋ ਸੇਵਾ ਬਨਿਆਈ ਹੁਕਮ ਬੂਝ ਪਰਮ ਪਦ ਪਾਈ। ਇੱਕ ਪਹਿਲੂ ਤੋਂ ਫੜ ਲੈਣਾ, ਦੂਜਾ ਛੱਡ ਦੇਣਾ। ਹੁਕਮ ਬੂਝ ਪਰਮ ਪਦ ਪਾਈ, ਹੁਕਮ ਨੂੰ ਬੁੱਝ ਤਾਂ ਲੈਣਾ ਕਿ ਮੈਂ ਟਿਕਾਣੇ, ਧਾਰਮਿਕ ਟਿਕਾਣੇ 'ਤੇ ਜਾਣਾ, ਚੰਗੀ ਗੱਲ ਹੈ, ਕਿ ਮੈਂ ਦਾਨ ਪੁੰਨ ਕਰਨਾ, ਚੰਗੀ ਗੱਲ ਹੈ, ਪਰ ਪਰਮ ਪਦਵੀ ਤਾਂ ਨਾਲ ਵੀ ਮਿਲਦੀ ਹੈ, ਉਹ ਲੈਣ ਦੇ ਲਈ ਤਿਆਰ ਨਹੀਂ ਹੈ।
ਇਤਨਾ ਕੁਝ ਕਰਕੇ ਸਤਿਗੁਰੂ ਕਹਿੰਦੇ ਨੇ ਤੈਨੂੰ ਤੇਰੀ ਅਵਸਥਾ ਦੇਈਏ, ਬਸ ਉਹ ਅਵਸਥਾ ਅਵਸਥਾ ਨਹੀਂ ਲੈਂਦਾ ਜੋ ਸਤਿਗੁਰੂ ਸਾਨੂੰ ਦੇ ਰਹੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਐਦਾਂ ਦਾ ਕੋਈ ਜਿਹੜਾ ਹਮ ਕੋ ਹਰ ਨਾਮ ਚਿਤਾਰੇ, ਜਿਹੜਾ ਸਾਨੂੰ ਤੁਹਾਡਾ ਨਾਮ ਚਿਤਾਰੇ, ਅਤੇ ਨਾਮ ਇੱਦਾਂ ਦਾ ਜਾ ਕਾ ਸ਼ਬਦ ਸੁਨਤ ਸੁਖ ਸਾਰੇ। ਸਤਿਗੁਰੂ ਤੁਸੀਂ ਕਹਿੰਦੇ ਹੋ ਕਿ ਰੱਬ ਨੂੰ ਜਪਣ ਵਾਲਾ ਰੱਬ ਵਰਗਾ ਹੁੰਦਾ, ਅਤੇ ਜਿਵੇਂ ਰੱਬ ਜੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਤਾਂ ਮਿੱਠਾ ਹੀ ਬੋਲਦਾ। ਤਾਂ ਜਿਹੜਾ ਕੋਈ ਇੱਦਾਂ ਦਾ ਪਿਆਰਾ ਹੈ, ਉਹਦੇ ਸ਼ਬਦ ਸੁਣ ਕੇ, ਉਹਦੇ ਬੋਲ ਸੁਣ ਕੇ ਦੁੱਖ ਕਲੇਸ਼ ਨਸ ਜਾਂਦੇ ਨੇ। ਸੁਨਤ ਸੁਖ ਸਾਰੇ, ਅਤੇ ਸਾਰੇ ਸੁੱਖ ਝੋਲੀ ਦੇ ਵਿੱਚ ਪੈ ਜਾਂਦੇ ਨੇ। ਜਾ ਕੀ ਟਹਿਲ ਜਮਦੂਤ ਵਿਦਾਰੇ। ਹੁਣ ਜਦੋਂ ਰੱਬ ਦੀ ਟਹਿਲ ਕਰਦੇ ਹਾਂ, ਰੱਬ ਦੀ ਖਿਦਮਤ ਦੇ ਵਿੱਚ ਰਹਿੰਦੇ ਹਾਂ, ਭਜਨ ਬੰਦਗੀ ਕਰਨੇ, ਅਸੀਂ ਨੇ ਆਪਣੇ ਕਰਮ ਬਣਾਏ ਨੇ, ਤਾਂ ਸਵਾਲ ਇਹ ਪੈਦਾ ਹੁੰਦਾ ਕਿ ਜਮਦੂਤ ਉਹਦੇ ਨੇੜੇ ਆਉਣਗੇ ਤਾਂ ਵਿਦਾਰੇ, ਵਿਦਾਰੇ ਹੁੰਦਾ ਨਾਸ ਹੋ ਜਾਣਾ, ਨੇੜੇ ਨਹੀਂ ਆਉਣਗੇ, ਦੂਰ ਹੀ ਭੱਜ ਜਾਣਗੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਇਹ ਜਿਹੜਾ ਰੱਬ ਦਾ ਟਹਿਲ ਹੈ, ਉਹ ਸੇਵਾ ਦੇ ਜਿੱਥੇ ਤੈਨੂੰ ਚੰਗਾ ਲੱਗਦਾ, ਸਕੂਨ ਮਿਲਦਾ, ਉਹ ਰੱਬ ਦੀ ਟਹਿਲ ਹੈ। ਜ਼ਰੂਰੀ ਨਹੀਂ ਕਿ ਤੂੰ ਬਾਹਰ ਜਾਣਾ ਹੈ, ਬਾਹਰ ਜਾ ਕੇ ਖਿਦਮਤ ਕਰਨੀ ਹੈ, ਬਾਹਰ ਸੇਵਾ ਕਰਨੀ ਹੈ, ਇਹ ਘਰ ਪਰਿਵਾਰ ਦੇ ਵਿੱਚ ਵੀ ਹੋ ਸਕਦੀ ਹੈ, ਸਿਰਫ ਟਹਿਲ ਸੇਵਾ। ਹੁਣ ਜਿਹੜੇ ਭਗਤ ਪੂਰਨ ਸਿੰਘ ਜੀ ਹੋਏ ਨੇ, ਕਿਤਨੇ ਉਹਨਾਂ ਦੀ ਮੰਨ ਲਓ ਖਿਦਮਤ ਕੀਤੀ ਹੈ ਲੋਕਾਂ ਦੀ, ਜਿਨ੍ਹਾਂ ਤੋਂ ਜਿਨ੍ਹਾਂ ਦੇ ਕੋਲ ਨਰਕ ਸੀ ਤਾਂ ਉਹਨਾਂ ਨੂੰ ਚੁੱਕਿਆ ਭਗਤ ਪੂਰਨ ਜੀ ਨੇ, ਜਿਨ੍ਹਾਂ ਦੇ ਕੋਲ ਨਰਕ ਵਿਆਪਦਾ ਸੀ, ਜਿਨ੍ਹਾਂ ਨੇ ਆਪਣਿਆਂ ਨੇ ਛੱਡ ਦਿੱਤਾ, ਪੂਰਨ ਸਿੰਘ ਜੀ ਨੇ ਉਹਨਾਂ ਨੂੰ ਸਾਂਭਿਆ। ਤਾਂ ਇੱਦਾਂ ਦਾ ਕੋਈ ਪਿਆਰਾ ਹੋਵੇ ਕਿ ਜਿਹੜਾ ਟਹਿਲ ਕਰਦਾ ਹੋਵੇ ਅਤੇ ਜਿਹਨੇ ਆਪ ਵੀ ਜਮਾਂ ਤੋਂ ਛੁਟਕਾਰਾ ਪਾਇਆ ਹੋਵੇ ਅਤੇ ਸਾਨੂੰ ਵੀ ਛੁਟਕਾਰਾ ਪਵਾਵੇ। ਸਾਡੀ ਇਤਨੀ ਹਿੰਮਤ ਨਹੀਂ ਹੈ ਕਿ ਅਸੀਂ ਇਹ ਕਰ ਸਕੀਏ, ਕਿਉਂਕਿ ਜਾ ਕੀ ਧੀਰਕ ਇਸ ਮਨੇ ਸੁਧਾਰੇ। ਤਾਂ ਸਾਡੇ ਮਨ ਨੂੰ ਧੀਰਕ, ਧੀਰਕ ਕਹਿੰਦੇ ਨੇ ਧੀਰਜ, ਸਾਡੇ ਮਨ ਨੂੰ ਬਸ ਥੋੜ੍ਹਾ ਧੀਰਜ ਨਹੀਂ ਹੈ, ਟਿਕਾ ਨਹੀਂ ਹੈ। ਦਾਨ ਪੁੰਨ ਕਰਦੇ ਹਾਂ, ਸਫਲ ਹੋਇਆ ਜਾਂ ਨਹੀਂ ਹੋਇਆ, ਗੁਰਦੁਆਰੇ ਗਏ ਹਾਂ, ਇਹ ਪ੍ਰਵਾਨ ਹੋਇਆ ਜਾਂ ਨਹੀਂ ਹੋਇਆ, ਗੁਰਦੁਆਰੇ ਮਾਇਆ ਅਸੀਂ ਨੇ ਅਰਪਣ ਕੀਤੀ ਹੈ, ਪ੍ਰਵਾਨ ਹੋਈ ਹੈ ਜਾਂ ਨਹੀਂ ਹੋਈ। ਹਾਂ, ਜੇ ਤਾਂ ਗੁਰੂ ਨੂੰ ਪ੍ਰਵਾਨ ਕਰਨ ਦੇ ਲਈ ਆਇਆ ਫਿਰ ਤਾਂ ਪ੍ਰਵਾਨ ਹੈ, ਜੇ ਦੁਨੀਆ ਨੂੰ ਵਿਖਾਵਾ ਕਰਦਾ ਰਹੇ ਹਾਂ ਫਿਰ ਤਾਂ ਦੁਨੀਆ ਨੇ ਤਾਂ ਵੇਖ ਲਈ ਹੈ। ਜੇ ਦੁਨੀਆ ਨੂੰ ਸੁਣਾਉਣਾ ਤਾਂ ਦੁਨੀਆ ਨੇ ਤਾਂ ਕਰ ਲਈ ਹੈ ਪ੍ਰਵਾਨ, ਬਾਂਹ ਬਾਂਹ ਤੇਰੀ ਹੋ ਜਾਏਗੀ, ਬੜਾ ਦਾਨ ਪੁੰਨ ਕੀਤਾ। ਹਾਂ, ਜੇ ਗੁਰੂ ਨੂੰ ਚੁਣਾਉਣਾ ਤਾਂ ਸਤਿਗੁਰੂ ਕਹਿੰਦੇ ਨੇ ਇਸ ਮਨੈ ਸਧਾਰੇ, ਕਿਉਂਕਿ ਸਧਾਰੇ ਦਾ ਅਰਥ ਹੁੰਦਾ ਸਹਾਰਾ। ਦੁਨੀਆ ਨੇ ਸਹਾਰਾ ਨਹੀਂ ਦੇਣਾ, ਤੈਨੂੰ ਗੁਰੂ ਨੇ ਸਹਾਰਾ ਦੇਣਾ, ਦੁੱਖ ਦੇ ਵਿੱਚ ਸੁੱਖ ਦੇ ਵਿੱਚ।
ਹਰ ਇੱਕ ਪਹਿਲੂ ਦੇ ਵਿੱਚ, ਹਰ ਇੱਕ ਮੋੜ ਤੇ ਸਤਿਗੁਰਾਂ ਨੇ ਸਹਾਰਾ ਦੇਣਾ, ਦੁਨੀਆ ਨੇ ਨਹੀਂ ਦੇਣਾ। ਦੁਨੀਆ ਦਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਇਹ ਫਿਤਰਤ ਹੈ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ। ਸਾਰੇ ਨੇੜੇ ਨੇ ਜਦੋਂ ਸੁੱਖ ਹੁੰਦਾ। ਅਤੇ ਸਤਿਗੁਰੂ ਆਵਾਜ਼ਾਂ ਮਾਰ ਕੇ ਕਹਿੰਦੇ ਨੇ ਨੌਵੇਂ ਪਾਤਸ਼ਾਹ ਮਹਾਰਾਜ ਜੀ, ਭਾਈ ਸੋਚ ਸਮਝ ਕੇ ਚੱਲੀਂ, ਇਹ ਸੁੱਖ ਤੇਰੇ ਕੋਲ ਬਹੁਤੀ ਚਿਰ ਨਹੀਂ ਰਹਿੰਦਾ। ਜਿਸ ਹਿਸਾਬ ਦੇ ਨਾਲ ਤੇਰੇ ਮਿੱਤਰ ਵੱਧ ਰਹੇ ਨੇ, ਦੁਨੀਆ ਦੇ ਵਿੱਚ ਤੇਰਾ ਲਗਾਵ ਵੱਧਦਾ ਪਿਆ, ਇਹ ਦੁੱਖ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗੇਗਾ ਇਹਨੂੰ ਬਦਲਦੇ ਆ। ਰੱਬ ਦਾ ਸ਼ੁਕਰ ਕਰ, ਰੱਬ ਦੇ ਪਿਆਰਿਆਂ ਦੀ ਭਾਲ ਕਰ ਜਿਹੜੇ ਤੈਨੂੰ ਇਸ ਸੁੱਖ ਨੂੰ ਕਾਇਮ ਰੱਖਣਗੇ। ਇਹ ਇਨਸਾਨ ਦਾ ਟਿਕਾਣਾ ਬਦਲ ਜਾਂਦਾ, ਫਿਰ ਟਿਕਾਣਾ ਬਦਲਿਆ, ਦੁੱਖ ਪੱਲੇ ਪਏ ਆ, ਬਿਪਤਾ ਪਈ ਹੈ। ਹੁਣ ਬਿਪਤ ਪਰੀ ਸਭੀ ਸੰਗ ਛਾਡਤ। ਹੁਣ ਜਦੋਂ ਬਿਪਤਾ ਪੈਂਦੀ ਹੈ ਸਾਰੇ ਛੱਡ ਕੇ ਚਲੇ ਜਾਂਦੇ ਨੇ। ਹੁਣ ਰੱਬ ਦੇ ਦੁਆਰੇ ਤੇ ਇੱਥੇ ਆ ਕੇ ਤਰਲੇ ਕਰਦਾ। ਸਤਿਗੁਰੂ ਕਹਿੰਦੇ ਪਹਿਲੇ ਸਮਝਾਇਆ ਸੀ, ਨਾਲੇ ਸਮਾਂ ਬਰਬਾਦ ਹੋਇਆ, ਨਾਲੇ ਤੇਰਾ ਸੁੱਖ ਸਹੂਲਤ ਜਿਹੜੀ ਸੀ ਉਹ ਦੁੱਖ ਦੇ ਵਿੱਚ ਤਬਦੀਲ ਕਰ ਲਈ ਤੂੰ। ਅਤੇ ਜਿਨ੍ਹਾਂ ਜਿਨ੍ਹਾਂ ਤੇ ਤੂੰ ਮਾਣ ਕਰਦਾ ਸੀ ਨਾਲੇ ਨਾਲੇ ਉਹ ਵਿਸ਼ਵਾਸ ਆਪਣਾ ਵਿਗੋਟ ਗਵਾਵਿਆ। ਜੇ ਪਹਿਲੀ ਸਤਿਗੁਰੂ ਕਹਿੰਦੇ ਆਪਣੇ ਟਿਕਾਣੇ ਤੇ ਚੱਲਦਾ, ਸੁੱਖ ਆਇਆ ਰੱਬ ਦਾ ਸ਼ੁਕਰਾਨਾ ਕਰ, ਸਮੇਂ ਦੇ ਨਾਲ ਵਿਚਰ। ਇਹ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਤਾਂ ਸਾਰੇ ਆਪਣੇ ਸੁੱਖ ਦੇ ਲਈ ਨੇ। ਜਦੋਂ ਤੱਕ ਮਾਂ-ਬਾਪ ਦੀ ਜ਼ਰੂਰਤ ਹੈ ਉਦੋਂ ਤੱਕ ਇਨਸਾਨ ਮਾਂ-ਬਾਪ ਦਾ, ਜਦੋਂ ਆਪਣੀ ਲੋੜਾਂ ਪੂਰੀਆਂ ਹੋ ਗਈਆਂ ਨੇ ਕੌਣ ਪੁੱਛਦਾ ਮਾਂ-ਬਾਪ ਨੂੰ? ਦੁੱਖ ਦੇ ਵਿੱਚ ਨੇ, ਸੁੱਖ ਦੇ ਵਿੱਚ ਨੇ, ਕਿ ਸਮਾਂ ਦਾ ਉਹਨਾਂ ਦਾ ਚੰਗਾ ਬਸਰ ਹੋ ਰਿਹਾ। ਜ਼ਿੰਦਗੀ ਜਿਨ੍ਹਾਂ ਨੇ ਸਵਰਗ ਬਣਾ ਦਿੱਤੀ, ਬੋਲਣਾ ਸਿਖਾਇਆ, ਤੁਰਨਾ ਸਿਖਾਇਆ, ਹਰ ਇੱਕ ਪਹਿਲੂ ਦੇ ਵਿੱਚ ਸਾਨੂੰ ਅੱਵਲ ਕੀਤਾ। ਅਤੇ ਅੱਜ ਜਦੋਂ ਅਸੀਂ ਆਪਣੇ ਲੱਤਾਂ ਤੇ ਪੈਰਾਂ 'ਤੇ ਖੜ੍ਹੇ ਹੋ ਗਏ ਹਾਂ ਤਾਂ ਉਦੋਂ ਫਿਰ ਅਸੀਂ ਆਪਣੇ ਹਿਸਾਬ ਦੇ ਨਾਲ ਚੱਲਦੇ ਹਾਂ, ਤੁਹਾਨੂੰ ਕੁਝ ਪਤਾ ਨਹੀਂ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਇਹ ਦੁਨੀਆਂਦਾਰੀ ਹੈ, ਆਪਣੇ ਮਤਲਬ ਦੇ ਲਈ ਹੈ, ਬਾਕੀ ਰਿਸ਼ਤੇ ਤਾਂ ਬਾਅਦ ਦੇ ਨੇ। ਆਪਣਾ ਖੂਨ ਵੀ ਬਦਲ ਜਾਂਦਾ ਹੈ। ਸਮਾਂ ਪੈਣ 'ਤੇ ਤੁਹਾਡੇ ਕੋਲ ਸੁੱਖ ਸਹੂਲਤ ਹੈ, ਸਾਰੇ ਤੁਹਾਡੇ ਨੇੜੇ ਨੇ। ਸੁੱਖ ਸਹੂਲਤ ਬਦਲੀ, ਦੁੱਖ ਦੇ ਵਿੱਚ ਆਈ ਤਾਂ ਫਿਰ ਸਾਰੇ ਬਦਲ ਜਾਂਦੇ ਨੇ। ਬਿਪਤਾ ਦੇ ਕੋਲ ਕੋਈ ਨਹੀਂ ਨੇੜੇ ਖੜ੍ਹਦਾ, ਬਿਪਤਾ ਪੈ ਗਈ ਹੈ ਹੁਣ, ਕਿਉਂਕਿ ਆਪਣਿਆਂ ਦਾ ਪਤਾ ਤਾਂ ਉਦੋਂ ਲੱਗਦਾ ਨਾ ਜਦੋਂ ਬਿਪਤਾ ਪੈਂਦੀ ਹੈ, ਜਦੋਂ ਕੋਈ ਕਸ਼ਟ ਪੈਂਦਾ, ਉਦੋਂ ਮਾਇਆ ਦੀ ਵੀ ਜ਼ਰੂਰਤ ਪੈਂਦੀ ਹੈ, ਇਨਸਾਨ ਦੇ ਸਹਾਰੇ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਉਦੋਂ ਧੀਰਜ ਵੀ ਦੇਣਾ ਪੈਂਦਾ, ਹੌਸਲਾ ਰੱਖ, ਇਹ ਬਿਮਾਰੀ ਤੋਂ ਆਪਾਂ ਜਿੱਤ ਸਕਦੇ ਹਾਂ, ਬਿਪਤਾ ਤੋਂ ਆਪਾਂ ਮੁਕਤੀ ਪਾ ਸਕਦੇ ਹਾਂ। ਆਪਣੇ ਸਹਾਰੇ ਦਿੰਦੇ ਨੇ।
ਭਾਵੇਂ ਕੋਈ ਰੋਗ ਕਰਕੇ ਬਿਪਤਾ ਪਈ, ਭਾਵੇਂ ਦੁਨੀਆ ਕਰਕੇ ਕੋਈ ਔਂਕੜ ਬਣ ਗਈ ਹੈ, ਆਪਣੇ ਸਹਾਰੇ ਦਿੰਦੇ ਨੇ। ਹੁਣ ਇੱਕ ਤਾਂ ਔਂਕੜ ਪੈ ਗਈ ਹੈ ਅਤੇ ਦੂਸਰਾ ਤੁਹਾਡਾ ਜਿਹੜਾ ਸਹਾਰਾ ਸੀ ਉਹ ਆਪਣਾ ਪਾਸ ਨਾਪ ਲੈਂਦੇ ਨੇ। ਫਿਰ ਇਹ ਤੋਂ ਵੱਡਾ ਬਿਪਤਾ ਤਾਂ ਥੋੜ੍ਹੇ ਦਿਨਾਂ ਦੀ ਹੈ, ਪਰ ਜਦੋਂ ਆਪਣੇ ਬਦਲਦੇ ਨੇ ਨਾ, ਉਹਦੇ ਵਰਗਾ ਦੁੱਖ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਹੈ। ਇਹ ਦੁੱਖ ਜਿਹੜਾ ਮਾਨਸਿਕ ਰੋਗ ਬਣਦਾ, ਸਰੀਰਕ ਰੋਗ ਬਣਦਾ, ਅਤੇ ਜਿਹੜਾ ਇਨਸਾਨ ਨੇ ਲੰਮੀ ਉਮਰ ਭੋਗਣੀ ਹੈ, ਫਿਰ ਉਹ ਚੰਦ ਦਿਨਾਂ ਦਾ ਮੈਂ ਭਾਵਨਾ। ਕਿਉਂਕਿ ਜਿਹਦੇ ਸਾਨੂੰ ਵਿਸ਼ਵਾਸ ਹੈ, ਮਾਂ ਨੂੰ ਆਪਣੇ ਪੁੱਤਰਾਂ 'ਤੇ, ਧੀਆਂ 'ਤੇ, ਆਪਣਿਆਂ 'ਤੇ, ਮੰਨ ਲਓ ਆਪ ਨੂੰ ਵਿਸ਼ਵਾਸ ਹੈ, ਜੇ ਉਹ ਛੱਡ ਜਾਂਦਾ ਲਾਜ਼ਮੀ ਹੈ, ਫਿਰ ਤਾਂ ਇਨਸਾਨ ਅੱਧਾ ਰਹਿ ਜਾਂਦਾ ਹੈ। ਤਾਂ ਇਹਦੇ ਕਰਕੇ ਸਤਿਗੁਰੂ ਸਾਨੂੰ ਇਹ ਭਰੋਸਾ ਦੇ ਰਹੇ ਨੇ, ਜਾ ਕੀ ਧੀਰਕ ਇਸ ਮਨੇ ਸੁਧਾਰੇ। ਤੋ ਗੁਰੂ ਨੇ ਤੈਨੂੰ ਧੀਰਕ ਦੇਣੀ ਹੈ, ਗੁਰੂ ਨੇ ਤੈਨੂੰ ਧੀਰਜ ਦੇਣਾ ਅਤੇ ਸੁਧਾਰੇ ਸਹਾਰਾ ਦੇਣਾ। ਕਿਉਂਕਿ ਦੁਨੀਆ ਇੱਕ ਪਾਸੇ ਹੋ ਜੇ, ਗੁਰੂ ਨੇ ਧੀਰਕ ਆਪਣੀ ਬਦਲਣੀ ਨਹੀਂ ਹੈ, ਗੁਰੂ ਨੇ ਸਹਾਰਾ ਨਹੀਂ ਬਦਲਣਾ ਕਿ ਤੈਨੂੰ ਛੱਡ ਕੇ ਗੁਰੂ ਜੀ ਇੱਕ ਪਾਸੇ ਹੋ ਜਾਣਗੇ। ਜਿਹਨੇ ਕਦੇ ਨਹੀਂ ਵੀ ਵੇਖਿਆ ਮੱਖਣ ਸ਼ਾਹ ਟਿਵਾਣਾ ਜੀ ਸਮੁੰਦਰ ਦੇ ਵਿੱਚ ਨੇ, ਕਿਸ਼ਤੀ ਬੋਟ ਉਹਦੀ ਫਸੀ ਹੈ, ਉੱਥੇ ਜਾ ਕੇ ਵੀ ਤਰਲੇ ਕਰਦਾ। ਨੌਵੇਂ ਪਾਤਸ਼ਾਹ ਮਹਾਰਾਜ ਨੂੰ ਉੱਥੇ ਜਾ ਕੇ ਵੀ ਉਸ ਬੋਟ ਨੂੰ ਆਪਣਾ ਮੋਢਾ ਲਾਇਆ। ਇਹ ਤਾਂ ਇਕੱਲਾ ਦੁਨੀਆਦਾਰ ਦੀ ਕਿਸ਼ਤੀ ਹੈ, ਸਤਿਗੁਰੂ ਤਾਂ ਭਵ ਜਲ ਤੋਂ ਤਾਰਦੇ ਨੇ, ਲੋਕ ਪਰਲੋਕ ਦਾ ਰਾਖਾ ਕਰਦੇ ਨੇ ਸਾਨੂੰ। ਪਰ ਸਾਨੂੰ ਧੀਰਕ ਗੁਰੂ 'ਤੇ ਰੱਖਣੀ ਪੈਂਦੀ ਹੈ। ਉਹਨੂੰ ਵਿਸ਼ਵਾਸ ਸੀ ਆਪਣੇ ਗੁਰੂ 'ਤੇ, ਸਹਾਰਾ ਸੀ ਉਹਨੂੰ ਕਿ ਇਹ ਸਹਾਰਾ ਹੋਣਗੇ ਮੇਰਾ, ਗੁਰੂ ਬਣਨਗੇ। ਉਹਨੂੰ ਪਤਾ ਨਹੀਂ ਸੀ ਕਿ ਨੌਵੇਂ ਪਾਤਸ਼ਾਹ ਕਿਹੜੇ ਗੁਰੂ ਗੁਰਗੱਦੀ 'ਤੇ ਬੈਠੇ ਨੇ। ਪਹਿਲਾਂ ਸਮਿਆਂ ਦੇ ਵਿੱਚ ਆਉਂਦਾ ਰਿਹਾ ਸੀ ਇਹ, ਪਤਾ ਨਹੀਂ ਸੀ, ਪਰ ਤਰਲਾ ਕੀਤਾ ਉਹਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਂ ਲੈ ਕੇ, ਨਾਲ ਦੀ ਨਾਲ ਸਤਿਗੁਰੂ ਪਹੁੰਚੇ। ਹੁਣ ਜਦੋਂ ਇਹ ਪਹੁੰਚੇ ਹੈ ਕਿ ਗੁਰੂ ਕਿਹੜਾ, ਇਹਨੂੰ ਪਤਾ ਵੀ ਨਹੀਂ ਸੀ, ਪਰ ਫਿਰ ਵੀ ਗੁਰੂ ਨੇ ਸਹਾਰਾ ਬਣੇ ਨੇ। ਸਾਨੇ ਤਾਂ ਸਿਰਫ ਵਿਸ਼ਵਾਸ ਸਾਡਾ ਬਣਨਾ ਚਾਹੀਦਾ, ਧੀਰਕ ਸਾਨੂੰ ਗੁਰੂ ਨੇ ਦੇਣੀ ਹੈ, ਸਾਨੂੰ ਗੁਰੂ ਨੇ ਸਹਾਰਾ ਦੇਣਾ ਹੈ। ਜਾ ਕੈ ਸਿਮਰਨ ਮੁਖ ਉਜਲਾਰੇ। ਹੁਣ ਜਦੋਂ ਗੁਰੂ ਨੇ ਸਹਾਰਾ ਦਿੱਤਾ ਅਤੇ ਗੁਰੂ ਨੇ ਸਾਨੂੰ ਧੀਰਕ ਦਿੱਤਾ, ਫਿਰ ਲਾਜ਼ਮੀ ਹੈ ਸਾਡੀ ਪ੍ਰੇਮ ਸਿਮਰਨ ਦੇ ਨਾਲ ਬਣੇਗਾ। ਜਦੋਂ ਸਿਮਰਨ ਦੇ ਨਾਲ ਸਾਡਾ ਪ੍ਰੇਮ ਬਣਿਆ, ਉਜਲਾਰੇ ਕਹਿੰਦੇ ਨੇ ਉਜਲਾ, ਰੌਸ਼ਨ। ਸਾਡੇ ਕਰਮ ਵੀ ਰੌਸ਼ਨ ਹੋ ਗਏ, ਉਜਲੇ ਹੋ ਗਏ, ਸਾਡੀ ਸੋਚ ਵਿਚਾਰ ਵੀ ਰੌਸ਼ਨ ਹੋ ਗਈ ਹੈ, ਉਜਲੀ ਹੋ ਗਈ ਹੈ। ਤਾਂ ਫਿਰ ਹੁਣ ਕਿਹੜਾ ਦੁੱਖ ਕਲੇਸ਼ ਹੈ ਜਿਹੜਾ ਇਸ ਇਨਸਾਨ ਨੂੰ ਹਰਾ ਦੇਵੇਗਾ? ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਜਦੋਂ ਅਸੀਂ ਉਜਲੇ ਹੋਏ ਹਾਂ, ਕਰਮ ਉਜਲੇ ਹੋਏ, ਸਾਡੀ ਸੋਚ ਵਿਚਾਰ ਉਜਲੀ ਹੋਈ, ਹੁਣ ਸਤਿਗੁਰੂ ਠੱਲ ਪਾ ਲਈ ਹੈ ਸਤਿਗੁਰਾਂ ਨੇ, ਤੱਤੀ ਵਾਓ ਵੀ ਨਹੀਂ ਹੋਣ ਦਿੰਦੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ।
ਆਪਣੇ ਸੇਵਕਾਂ ਨੂੰ ਪਰਮਾਤਮਾ ਜੀ ਫਿਰ ਆਪ ਸਵਾਰਦੇ ਨੇ। ਸਰਣ ਨਾਨਕ ਤਿਨ ਸਦ ਬਲਿਹਾਰੇ, ਕਿ ਤੂੰ ਤਾਂ ਇਹ ਮੰਗ ਕਿ ਸਤਿਗੁਰੂ ਸਾਡੇ ਕਾਰਜ ਤੁਸੀਂ ਨੇ ਸਵਾਰਨੇ ਨੇ, ਭਾਵੇਂ ਦੁਨੀਆ ਦਾ ਕਾਰਜ ਹੈ, ਭਾਵੇਂ ਸਾਡੀ ਜ਼ਿੰਦਗੀ ਦਾ, ਭਾਵੇਂ ਲੋਕ ਪਰਲੋਕ ਦਾ ਕਾਰਜ ਹੈ, ਤੁਸੀਂ ਸਵਾਰਨਾ। ਸਤਿਗੁਰੂ ਅਸੀਂ ਤਾਂ ਤੁਹਾਡੀ ਸ਼ਰਨ ਦੇ ਵਿੱਚ ਆ ਗਏ ਹਾਂ। ਬਸ ਇਹ ਤਰਲਾ ਕਰਨਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜ਼ਿੰਦਗੀ ਦਾ ਇਹ ਤਰਲਾ ਰੱਖ, ਫਿਰ ਗੁਰੂ ਨੇ ਜਦੋਂ ਤੇਰੀ ਜ਼ਿੰਦਗੀ ਦੇ ਵਿੱਚ ਠੱਲ ਪਾਉਣੀ ਹੈ ਨਾ, ਆਪ ਖਲੋ ਜਾਣਗੇ, ਤੱਤੀ ਵਾ ਵੀ ਤੇਰੇ ਵੱਲ ਨਹੀਂ ਆਵੇਗੀ। ਦੁੱਖ ਕਲੇਸ਼ ਕੀ ਭਾਵੇਂ ਆਪਣੇ ਕੀ ਭਾਵੇਂ ਦੁਨੀਆ ਇੱਕ ਪਾਸਾ ਕਰ ਲਵੇ, ਜਦੋਂ ਗੁਰੂ ਤੇਰੇ ਵੱਲ ਹੋਵੇਗਾ ਤਾਂ ਤੈਨੂੰ ਤੇਰੀ ਢੂੰ ਨਹੀਂ ਲੱਗਣ ਦੇਵੇਗਾ। ਜਾ ਤੂੰ ਮੇਰੇ ਵੱਲ ਤਾਂ ਕਿਆ ਮੋਹ ਚੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦੋਂ ਸਤਿਗੁਰਾਂ ਨੇ ਅਸੀਂ ਗੁਰੂ ਬੰਦੇ ਬਣੇ ਆ ਕਿ ਤੁਹਾਡੇ ਆ ਸਤਿਗੁਰੂ, ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਕਹਿੰਦੇ ਨੇ ਕਿਵੇਂ ਬਣਨਾ ਗੁਰੂ ਦਾ, ਗੁਰੂ ਦਾ ਬਣਨਾ ਤਨ ਕਰਕੇ ਨਹੀਂ ਮਨ ਕਰਕੇ, ਮਨ ਜੀਤੈ ਜਗ ਜੀਤ। ਜਦੋਂ ਮਨ ਕਰਕੇ ਗੁਰੂ ਦੇ ਬਣਦੇ ਆ, ਗੁਰੂ ਫਿਰ ਸਾਡਾ ਉਦੋਂ ਤਨ ਕਰਕੇ ਵੀ ਸਵਾਰਦੇ ਨੇ, ਮਨ ਕਰਕੇ ਵੀ ਸਾਡੀ ਬੇੜੀ ਸਵਾਰਦੇ ਨੇ। ਤਾਂ ਇੱਦਾਂ ਸਤਿਗੁਰੂ ਕਹਿੰਦੇ ਨੇ ਤਰਲਾ ਕਰ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਸਮਾਪਤੀ ਦਾ ਸਮਾਂ ਹੋਈਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।